ਦੱਸੋ ਮੈਂ ਤੁਹਾਡੇ ਲਈ ਕੀ ਆ?
ਦੱਸ ਦੇ ਪੁੱਤ, ਕਿਉਂ ਡਰੀ ਜਾਂਦਾ? ਕੋਈ ਗੱਲ ਨਹੀਂ, ਜਿਹਨੂੰ ਪਿਆਰ ਕਰਦਾ ਦੱਸ ਦੇ।
ਮੇਰੀ ਮਾਂ ਤਾਂ ਹੀਰੇ ਵਰਗੀ ਆ। ਨਿਬੜ ਕੇ ਜਿਹੜੀ ਸਾਰਾ ਕੰਮ?
ਆਹੋ, ਨਿਬੜ ਗਿਆ।
ਆ ਸੰਨੀ ਵੀਰ ਲਾ ਦੀ ਚੰਗਾ ਮੜੀ ਜੀ।
ਜਦੋਂ ਕੰਮ ਕਰੀ ਜਾਂਦੀ ਆ, ਮੈਂ ਸਾਰਾ ਕੰਮ ਕਰ ਦੂੰਗੀ। ਨਾ ਮੇਰੀ ਇੱਕ ਗੱਲ ਸੁਣ, ਤੇਰੀ ਮਾਂ ਨੂੰ ਜਮਾਂ ਨਹੀਂ ਪਤਾ ਹੈਗਾ? ਉਹ ਭਾਂਡੇ ਤਾਂ ਮਾਂਜ ਸਕਦੀ ਆ, ਝਾੜੂ ਤਾਂ ਲਾ ਸਕਦੀ ਆ, ਘੱਟੋ ਘੱਟ ਸਬਜ਼ੀ ਚੀਰ ਦਿਆ ਕਰੇ।
ਫਿਰ ਪਿੱਛੇ ਕੰਮ ਵੀ ਕੀ ਬਚਦਾ? ਸਾਰਾ ਕੰਮ ਤਾਂ ਉਤੋਂ ਕਰਾਈ ਜਾਂਦੀ ਆ ਤੂੰ।
ਆ ਜਿਹੜਾ ਮੈਂ ਕਰ ਰਹੀ ਆ, ਉਹ ਨਹੀਂ ਦਿੰਦਾ ਹਨਾ?
ਚੱਲ ਪਿਆਰ ਤਾਂ ਵੱਧ ਮੈਂ ਤੈਨੂੰ ਹੀ ਕਰਦਾ।
ਅੱਛਾ, ਦੱਸ ਕਿਵੇਂ ਕਰਦਾ ਫਿਰ?
ਯਾਰ ਦੱਸਣ ਵਾਲੀ ਕੀ ਗੱਲ ਆ, ਕਰਦਾ ਤਾਂ ਕਰਦਾ ਬਸ ਫਿਰ।
ਅੱਛਾ, ਮੈਨੂੰ ਪਿਆਰ ਕਰਦਾ? ਪ੍ਰੂਫ ਕਰ ਫਿਰ, ਪ੍ਰੂਫ ਕਰ। ਮੈਨੂੰ ਪਤਾ ਕਰਦਾ ਤਾਂ ਤੂੰ ਆਪਦੀ ਮਾਂ ਦਾ ਹੀ ਆ, ਮੇਰਾ ਕਰਨਾ ਤਾਂ ਇੱਕ ਡਰਾਮਾ ਗਾ ਵੀ ਹਾਂ ਤੇਰਾ ਕਰਦਾ ਮੈਂ।
ਨਹੀਂ ਜਿਹੜੀ ਯਾਰ ਕਰਦਾ ਤਾਂ ਮੈਂ ਅਸਲ ਤੇਰਾ ਹੀ ਆ ਵੱਧ।
ਸੱਚੀ ਕਰਦਾ?
ਹਾਂ।
ਸਹੁੰ ਖਾ ਮੇਰੀ।
ਸੌਂ ਲੱਗੇ ਤੇਰੀ।
ਚਲ ਠੀਕ ਹੈ ਫਿਰ, ਪ੍ਰੂਫ ਕਰ, ਪ੍ਰੂਫ ਕਰ।
ਲੈ ਕਰ ਦਿੰਦਾ, ਕਿੱਡੀ ਗੱਲ ਆ।
ਫਿਰ ਕਰ ਦੇ ਪ੍ਰੂਫ।
ਉਹ ਦੱਸ ਦੇ, ਦੱਸ ਦੇ ਪੁੱਤ, ਡਰਦਾ ਕਾਹਦੇ ਵਾਸਤੇ ਆ?
ਮੈਂ
ਕਰ ਪ੍ਰੂਫ।
ਦੱਸ ਦੇ ਪੁੱਤ, ਕੋਈ ਗੱਲ ਨਹੀਂ।
ਦੱਸੋ ਕਿਹਦਾ ਵੱਧ ਕਰਦੇ ਹੋ? ਮੈਂ ਤੁਹਾਨੂੰ ਪੁੱਛ ਰਹੀ ਹਾਂ, ਕਿਹਦਾ ਵੱਧ ਕਰਦੇ ਹੋ? ਚਲੋ ਇਹ ਦੱਸੋ ਮੈਂ ਤੁਹਾਡੇ ਲਈ ਕੀ ਆ?
ਦੱਸ ਦੇ ਪੁੱਤ, ਕਿਉਂ ਡਰੀ ਜਾਂਦਾ? ਕੋਈ ਗੱਲ ਨਹੀਂ, ਜਿਹਨੂੰ ਪਿਆਰ ਕਰਦਾ ਦੱਸ ਦੇ।
ਮੇਰੀ ਮਾਂ ਤਾਂ ਹੀਰੇ ਵਰਗੀ ਆ।
ਓਹੋ ਹੋ, ਲੈ ਅੱਜ ਪਤਾ ਲੱਗਿਆ ਵੀ ਮੇਰੇ ਪੁੱਤ ਨੇ ਮੇਰੇ ਦੁੱਧ ਪੀਤੇ ਦਾ ਮੁੱਲ ਮੋੜਤਾ। ਠੀਕ ਹੈ।
ਤੂੰ ਕੋਲੇ ਵਰਗੀ।
ਠੀਕ ਹੈ ਪੁੱਤ, ਤੂੰ ਅੱਜ ਮੈਨੂੰ ਸਾਬਤ ਕਰਤਾ, ਜੰਮਿਆਂ ਦਾ ਫਲ ਆ ਹੁੰਦਾ ਵੀ ਤੂੰ ਮੈਨੂੰ ਇੰਨਾ ਪਿਆਰ ਕਰਦਾ। ਠੀਕ ਹੈ ਪੁੱਤ, ਮੈਂ ਤੇਰੇ ਵਾਸਤੇ ਦੁੱਧ ਗਰਮ ਕਰਦੀ ਹਾਂ। ਠੀਕ ਹੈ, ਤੁਸੀਂ ਕਰੋ ਗੱਲਾਂ।
ਕਰਤਾ ਪ੍ਰੂਫ? ਵੈਸੇ ਮੈਨੂੰ ਪੁੱਛਣ ਦੀ ਲੋੜ ਨਹੀਂ ਸੀ, ਮੈਨੂੰ ਪਤਾ ਹੀ ਸੀ ਕਿ ਕਰਦਾ ਤਾਂ ਤੂੰ ਆਪਦੀ ਮਾਂ ਦਾ ਹੀ ਆ।
ਮੈਨੂੰ ਲਿਆਂਦਾ ਕਿਸ ਖਾਤਰ ਸੀ ਉਰੇ? ਬਸ ਕੰਮ ਕਰਨ ਨੂੰ? ਮੈਂ ਆਪਦਾ ਸਾਰਾ ਘਰ-ਬਾਰ ਛੱਡ ਕੇ ਆਈ ਆ ਤੇਰੇ ਕਰਕੇ। ਵਿਆਹ ਕਰਾ ਕੇ ਬਸ ਕੰਮ ਕਰਾਓ ਕੁੜੀਆਂ ਤੋਂ, ਬਸ ਹੋਰ ਕੋਈ ਕੰਮ ਨਹੀਂ।
ਤੂੰ ਜਿਹੜੀ ਅਸਲ ਗੱਲ ਸਮਝੀ ਨਹੀਂ ਸਹੀ।
ਹੁਣ ਸਮਝਣ ਨੂੰ ਰਹਿ ਕੀ ਗਿਆ? ਤੇਰੀ ਮਾਂ ਤਾਂ ਹੋ ਗਈ ਹੀਰੇ ਵਰਗੀ ਤੇ ਮੈਂ ਕੋਲੇ ਵਰਗੀ।
ਓ ਕਮਲੀਏ, ਸਾਰੀ ਗੱਲ ਹੀ ਇੱਥੇ ਉਲਝੀ ਪਈ ਆ। ਹੀਰੇ ਪਤਾ ਕਾਹ ਚੋਂ ਨਿਕਲਦੇ ਆ?
ਮੈਨੂੰ ਨਹੀਂ ਪਤਾ, ਆਪਦੇ ਹੀਰੇ ਆਪਦੇ ਕੋਲੇ ਰੱਖ।
ਕੋਲਿਆਂ ਚੋਂ ਨਿਕਲਦੇ ਨੇ।
ਹੈਂ?
ਸੌਂ ਲੱਗੇ ਤੇਰੀ।
ਮੈਨੂੰ ਤੇਰੀ ਸਹੁੰ ਤੇ ਯਕੀਨ ਨਹੀਂ ਰਿਹਾ।
ਸੌਂ ਨੂੰ ਛੱਡ, ਤੂੰ ਨੈਟ ਤੇ ਸਰਚ ਮਾਰ।
ਪਤਾ ਨਹੀਂ ਮੈਨੂੰ।
ਕਮਲੀਏ, ਕੋਲੇ ਮੇਨ ਹੁੰਦੇ ਨੇ, ਜੇ ਕੋਲੇ ਨਾ ਹੋਣ ਹੀਰੇ ਕਿੱਥੋਂ ਆਉਣਗੇ?
ਮਤਲਬ ਮੈਂ ਤੇਰੇ ਲਈ ਮੇਨ ਆ?
ਯਾਰ ਤੂੰ ਜ਼ਿੰਦਗੀ ਭਰ ਮੇਨ ਹੀ ਰਹਿਣਾ ਮੇਰੇ ਵਾਸਤੇ।
ਤੇ ਫਿਰ ਤੂੰ ਕਿਉਂ ਕਿਹਾ ਮੰਮੀ ਸਾਹਮਣੇ? ਤੂੰ ਉਦੋਂ ਕਿਉਂ ਨਹੀਂ ਕਿਹਾ?
ਉਹਨੂੰ ਜੇ ਮੈਂ ਦੱਸਤਾ ਵੀ ਤੂੰ ਕੋਲੇ ਵਰਗੀ ਆਂ, ਤੂੰ ਮੇਨ ਆ, ਫਿਰ ਉਹ ਤੇਰੇ ਤੇ ਨਾ ਜਲਸੀ ਕਰੂਗੀ।
ਹਾਂ, ਇਹ ਵੀ ਠੀਕ ਆ।
ਨਜ਼ਰ ਬਹੁਤ ਬੁਰੀ ਹੁੰਦੀ ਆ।
ਹਾਂ।
ਜੇ ਪਿਆਰ ਨੂੰ ਨਜ਼ਰ ਲੱਗ ਜੇ ਨਾ, ਸਿਰੇ ਨਹੀਂ ਚੜਦਾ ਹੁੰਦਾ।
ਹਾਂ ਹਨਾ, ਤੂੰ ਮੈਨੂੰ ਸੱਚੀ ਪਿਆਰ ਕਰਦਾ ਨਾ?
ਹਜੇ ਵੀ ਯਕੀਨ ਨਹੀਂ ਯਾਰ।
ਯਕੀਨ ਤਾਂ ਹੈਗਾ, ਪਰ
ਪਰ ਕੀ ਤੈਨੂੰ ਕਹਿ ਤਾਂ ਦਿੱਤਾ ਹੁਣ ਕੋਲੇ ਵਰਗੀ, ਹੋਰ ਕੀ।
ਤੂੰ ਤੋੜ ਦਿੰਨਾ ਯਕੀਨ।
ਚੱਲ ਫਿਰ ਨੈੱਟ ਤੇ ਤਾਂ ਹੋਊਗਾ।
ਲੈ ਪੁੱਤ, ਦੁੱਧ ਪੀ ਲੈ।
ਕੀ ਗੱਲ ਮੰਮੀ, ਤੂੰ ਕੱਲਾ ਦੁੱਧ ਹੀ ਲੈ ਆਈ? ਬਿਸਕੁਟ ਮੈਂ ਲੈ ਕੇ ਆਉਣੀ ਆ।
ਹੈਂ, ਇਹ ਕੀ ਗੱਲ ਪੁੱਤ, ਤੂੰ ਤਾਂ ਉਹਨੂੰ ਕੋਲੇ ਵਰਗੀ ਕਿਹਾ ਸੀ ਤੇ ਉਹ ਬਿਸਕੁਟ ਲੈਣ ਕਿਵੇਂ ਚਲੀ ਗਈ?
ਪਤਾ ਨਹੀਂ ਬੇਬੇ, ਮੈਨੂੰ ਤਾਂ ਆਪ
ਮੈਨੂੰ ਤਾਂ ਸਮਝ ਨਹੀਂ ਆ ਰਹੀ ਇਹ ਗੱਲ ਕੀ ਹੋਈ ਜਾਂਦਾ।
ਸਮਝ ਤਾਂ ਬੇਬੇ ਦੇਖ ਮੈਨੂੰ ਵੀ ਨਹੀਂ ਆ ਰਹੀ। ਚੱਲ ਚੱਲ ਬੇਬੇ, ਫਿਰ ਮੈਂ ਜੇ ਬਿਸਕੁਟ ਅੰਦਰ ਜਾ ਕੇ ਖਾ ਲਾਂ।
ਜਾ ਜਾ, ਖਾ ਲੈ ਬਿਸਕੁਟ। ਇਹ ਹੋਈ ਕੀ ਜਾਂਦਾ ਹੈ? ਮੈਨੂੰ ਨਹੀਂ ਸਮਝ ਲੱਗ ਰਹੀ ਗੱਲ ਦੀ। ਮੈਨੂੰ ਤਾਂ ਦਾਲ 'ਚ ਕਾਲਾ ਲੱਗਦਾ। ਕੋਈ ਗੱਲ ਨਹੀਂ, ਮਾਂ ਕਿਹੜਾ ਏਡੀ ਭੋਲੀ ਆ, ਗੱਲ ਦੀ ਪੜਤਾਲ ਤਾਂ ਮੈਂ ਨਾ ਜੜ੍ਹਾਂ 'ਚੋਂ ਕੱਢ ਲੈਣੀ ਹੁੰਦੀ ਆ। ਚੱਲ ਮਨਾ, ਝਾੜੂ ਤਾਂ ਫੇਰ ਹੀ ਲਾਈ, ਕੰਮ ਤਾਂ ਘਰ ਦੇ ਹੁੰਦੇ ਹੀ ਰਹਿਣਗੇ। ਪਰ ਇੱਕ ਨਾ ਗੱਲ ਦਾ ਪਤਾ ਨਹੀਂ ਕੀ ਗੱਲ ਆ, ਮੈਨੂੰ ਤਾਂ ਅੱਬਲਾ ਚੱਬਲੀ ਜਿਹੀ ਲੱਗੀ ਪਈ ਆ। ਮੁੰਡਾ ਕਹਿੰਦਾ ਤੈਨੂੰ ਮੈਂ ਪਿਆਰ ਬਹੁਤ ਕਰਦਾ ਮਾਂ, ਪਰ ਮੈਨੂੰ ਉਹਦੀ ਗੱਲ ਦਾ ਯਕੀਨ ਨਹੀਂ ਆ ਰਿਹਾ। ਚੱਲ ਪੁੱਛਾਂ ਤਾਂ ਸਹੀ, ਝਾੜੂ ਤਾਂ ਫੇਰ ਵੀ ਲੱਗ ਜੂ, ਪੁੱਤ, ਕੀ ਦੇਖੀ ਜਾਂਦਾ ਇਹਦੇ ਵਿੱਚੋਂ?
ਕੁਛ ਨਹੀਂ ਬੇਬੇ, ਬਸ ਆਹੀ।
ਅੱਛਾ ਪੁੱਤ, ਮੈਂ ਤੈਨੂੰ ਇੱਕ ਗੱਲ ਪੁੱਛਦੀ ਆ।
ਦੱਸ ਬੇਬੇ।
ਊਂ ਤਾਂ ਮੈਨੂੰ ਤੇਰੇ ਤੇ ਯਕੀਨ ਹੈ ਵੀ ਮਾਂ ਨੂੰ ਪਿਆਰ ਬਹੁਤ ਕਰਦਾ ਤੂੰ, ਪਰ ਨਾ ਵਾਰੀ ਵਾਰੀ ਪੁੱਛਦੀ ਨੂੰ ਮੈਨੂੰ ਔਖਾ ਜਿਹਾ ਵੀ ਲੱਗਦਾ ਵੀ ਤੂੰ ਆਖੇਂਗਾ ਮੰਮੀ ਉਹੀ ਉਹੀ ਗੱਲ ਪੁੱਛੀ ਜਾਂਦੀ ਹੈ ਮੈਨੂੰ।
ਹੂੰ।
ਤੇ ਮੈਨੂੰ ਤੂੰ ਸੱਚੋਂ ਵੀ ਪਿਆਰ ਕਰਦਾ?
ਬੇਬੇ, ਕੱਲ ਦੱਸ ਤਾਂ ਦਿੱਤਾ ਸੀ ਤੈਨੂੰ।
ਦੱਸ ਤਾਂ ਦਿੱਤਾ ਦੀ ਪੁੱਤ, ਫਿਰ ਮੇਰਾ ਵੀ ਮਨ ਜਾ ਨਹੀਂ ਖੜਦਾ। ਊਂ ਤਾਂ ਪਤਾ ਵੀ ਕਹਿੰਦੇ ਹੁੰਦੇ ਨਾ, ਨਹੁੰਆਂ ਨਾਲ ਮਾਸ ਦੂਰ ਨਹੀਂ ਹੁੰਦਾ ਹੁੰਦਾ, ਉਹ ਗੱਲ ਆ। ਮੈਨੂੰ ਤੇਰੇ ਤੇ ਯਕੀਨ ਵੀ ਆ ਪੁੱਤ ਵੀ ਮੇਰਾ ਪੁੱਤ ਮੈਨੂੰ ਦਿਲੋਂ ਪਿਆਰ ਕਰਦਾ, ਪਰ ਜੇ ਆਖਣਾ ਅੰਦਰਲਾ ਮਨ ਜਾ ਨਹੀਂ ਖੜਦਾ, ਪਤਾ ਨਹੀਂ ਕਿਉਂ ਘੁੰਮ ਜੇ ਹੋਈ ਜਾਂਦਾ।
ਲੈ ਬੇਬੇ, ਫਿਰ ਖੜਾ ਦਿੰਨੇ ਆਪਾਂ ਸਵਾਰ ਕੇ।
ਪੁੱਤ, ਮੇਰੀ ਗੱਲ ਸੁਣ, ਇੱਕ ਵਾਰੀ ਤੂੰ ਮੈਨੂੰ ਹੋਰ ਕਹਿ ਦੇ ਵੀ ਮੈਂ ਤੈਨੂੰ ਮਾਂ ਪਿਆਰ ਕਰਦਾ, ਮੈਨੂੰ ਬਹੁਤ ਸੋਹਣਾ ਲੱਗਦਾ ਪੁੱਤ।
ਬੇਬੇ।
ਮੈਨੂੰ ਇੱਕ ਵਾਰੀ ਹੋਰ ਦੱਸ ਦੇ ਤੇ ਤੇਰੀ ਬਹੂ 'ਚ ਤੇ ਮੇਰੇ 'ਚ ਕੀ ਫਰਕ ਹੈ?
ਬੇਬੇ,
ਦੱਸ ਦੋ ਨਾ ਫਿਰ ਕੀ ਫਰਕ ਹੈ, ਕਰ ਦੋ ਪ੍ਰੂਫ ਬੇਬੇ ਨੂੰ, ਬੇਬੇ ਦੇ ਕਾਲਜੇ ਠੰਡ ਪੈ ਜਾਊਗੀ। ਕੱਲ ਵੀ ਤਾਂ ਪ੍ਰੂਫ ਕੀਤਾ ਹੀ ਸੀ। ਦੱਸ ਦੋ, ਦੱਸ ਦੋ,
ਦੱਸ ਦੇ ਪੁੱਤ, ਮੇਰਾ ਨਾ ਕਾਲਜਾ ਜਿਹਾ ਠਰ ਜੂਗਾ, ਹੋਰ ਤਾਂ ਕੁਛ ਨਹੀਂ।
ਬੋਲੋ।
ਤੂੰ ਤਾਂ ਮੈਨੂੰ ਖੰਡ ਵਰਗੀ ਮਿੱਠੀ ਲੱਗਦੀ ਹੈ।
ਤੇ ਫਿਰ ਬੇਬੇ?
ਬੇਬੇ ਮਿਰਚ ਵਰਗੀ ਕੌੜੀ।
ਮਿਰਚ ਵਰਗੀ? ਕੀ ਕਹੀ ਜਾਂਦਾ ਤੂੰ?
ਮੇਰੀ ਗੱਲ ਸੁਣੋ, ਮੈਂ ਤੁਹਾਡੇ ਵਾਸਤੇ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆ, ਤੁਸੀਂ ਬੈਠੋ, ਠੀਕ ਆ?
ਬੇਸ਼ਰਮਾ, ਇਹ ਕੀ ਕਹਿ ਰਿਹਾ ਤੂੰ? ਵੀ ਤੈਨੂੰ ਮੈਂ ਮਸਾਂ ਪਾਲਿਆ ਹਾਂ ਤਾਂ ਮੇਰੇ ਨਹੁੰਆਂ ਵਿੱਚ ਗੂੰ ਵੀ ਨਹੀਂ ਨਿਕਲਿਆ ਤੇ ਤੂੰ ਐਡੀ ਛੇਤੀ ਮਾਂ ਦਾ ਪਿਆਰ ਭੁਲਾ ਗਿਆ।
ਓਹੋ ਬੇਬੇ, ਕਿਉਂ ਰੋਈ ਜਾਂਦੀ ਆ? ਤੈਨੂੰ ਕੀ ਮਾੜਾ ਕਹਿਤਾ ਮੈਂ?
ਹਜੇ ਕਹਿੰਦਾ ਮੈਂ ਕੀ ਕਹਤਾ ਤੈਨੂੰ, ਤੂੰ ਕਸਰ ਵੀ ਕੀ ਛੱਡੀ ਆ? ਬਹੂ ਦੇ ਸਾਹਮਣੇ ਮੇਰੀ ਪੱਟੀ ਮੇਸ ਕਰਕੇ ਰੱਖਤੀ।
ਓਹੋ,
ਮੈਨੂੰ ਇਹ ਤੇਥੋਂ ਉਮੀਦ ਨਹੀਂ ਸੀ ਵੀ ਤੂੰ ਆਹ ਕੁਛ ਕਰੇਂਗਾ ਮੇਰੇ ਨਾਲ।
ਕੀ ਉਮੀਦਾਂ ਵਾਲੀ ਕੀ ਗੱਲ ਹੋ ਗਈ ਬੇਬੇ? ਕੀ ਕਹਿਤਾ ਮੈਂ ਤੈਨੂੰ?
ਬਹੂ ਨੂੰ ਕਹਿੰਦਾ ਖੰਡ ਵਰਗੀ, ਮਾਂ ਨੂੰ ਕਹਿੰਦਾ ਮਿਰਚ ਵਰਗੀ, ਮੈਂ ਨੀ ਕੌੜੀ ਹੋ ਗਈ ਹੁਣ।
ਉਹ ਭੋਲੀਏ ਬੇਬੇ, ਤੈਨੂੰ ਪਤਾ ਤਾਂ ਹੈਗਾ ਖੰਡ ਨਿਰੀ ਜ਼ਹਿਰ ਹੁੰਦੀ ਆ, ਤੇ ਜ਼ਹਿਰ ਥੋੜੀ ਖਾਵਾਂਗੇ ਹੁਣ ਆਪਾਂ। ਤੇ ਮਿਰਚ ਤਾਂ ਗੁਣਾਕਾਰੀ ਹੁੰਦੀ ਆ ਨਾ, ਮਿਰਚ ਤੋਂ ਜੀ ਅੱਕੇ ਕਦੇ ਬੰਦੇ ਦਾ।
ਇਹ ਤਾਂ ਹੈ ਪੁੱਤ, ਤੇਰੀ ਗੱਲ ਸਹੀ ਹੈ, ਮੈਂ ਤਾਂ ਐਵੇਂ ਮਨ ਖਰਾਬ ਕਰ ਲਿਆ ਸੀ। ਤੂੰ ਤਾਂ ਮੇਰਾ
ਮੈਂ ਤਾਂ ਬੇਬੇ ਤੈਨੂੰ ਕੱਲ ਹੀ ਦੱਸਤਾ ਸੀ ਸਾਰਾ ਕੁਝ, ਤੂੰ ਤਾਂ ਐਵੇਂ ਹੀ ਸ਼ੱਕ ਕਰੀ ਜਾਂਦੀ ਆ।
ਪੁੱਤ, ਤੂੰ ਤਾਂ ਮੇਰਾ ਮਨ ਖੁਸ਼ ਕਰਤਾ।
ਆ ਲਓ ਦੁੱਧ ਪੀਓ ਤੁਸੀਂ,
ਕੀ ਗੱਲ, ਕੱਲ ਵਾਂਗੂ ਬਿਸਕੁਟ ਨਹੀਂ ਲੈ ਕੇ ਆਉਂਦੀ?
ਦੁੱਧ ਪੀਓ ਤੁਸੀਂ।
ਚੱਲ ਕੋਈ ਨਾ ਪੁੱਤ, ਬਿਸਕੁਟ ਮੈਂ ਲੈ ਕੇ ਆਉਂਦੀ ਆ ਤੇਰੇ ਵਾਸਤੇ, ਠੀਕ ਹੈ?
ਮੈਨੂੰ ਤਾਂ ਗੱਲ ਦੀ ਨਹੀਂ ਸਮਝ ਆ ਰਹੀ, ਕੀ ਗੱਲ ਹੈਗੀ? ਤੁਸੀਂ ਬੇਬੇ ਨੂੰ ਮਿਰਚ ਵਰਗੀ ਕਿਹਾ, ਇਹ ਤਾਂ ਵੀ ਦੰਦ ਕੱਢੀ ਜਾਂਦੇ ਨੇ।
ਯਾਰ ਤੈਨੂੰ ਹਜੇ ਵੀ ਯਕੀਨ ਨਹੀਂ ਹੈਗਾ, ਕਮਾਲ ਕਰੀ ਜਾਨੀ ਆ ਤੂੰ।
ਕੀ ਯਕੀਨ ਕਰਾਂ ਫਿਰ, ਗੱਲ ਕੀ ਆ?
ਲੈ ਤੈਨੂੰ ਕਹਿ ਤਾਂ ਦਿੱਤਾ ਯਾਰ ਵੀ ਤੂੰ ਮੈਨੂੰ ਖੰਡ ਵਰਗੀ ਮਿੱਠੀ ਲੱਗਦੀ ਆ, ਹੋਰ ਤੈਨੂੰ ਹੋਰ ਕੀ ਪ੍ਰੂਫ ਚਾਹੀਦਾ ਇਦੋਂ?
ਐਂ ਤਾਂ ਮੈਨੂੰ ਪਤਾ ਤੁਸੀਂ ਮੈਨੂੰ ਪਿਆਰ ਕਰਦੇ ਹੋ, ਪਰ
ਪਰ ਕੀ ਬਸ।
ਬਸ।
ਆ ਤਾਂ ਵਧੀਆ ਹੋਇਆ, ਮੁੰਡੇ ਨੂੰ ਮੈਂ ਦੋ ਵਾਰੀ ਪੁੱਛਿਆ, ਦੋ ਵਾਰ ਵੀ ਮੇਰੇ ਹੱਕ 'ਚ ਫੈਸਲਾ ਲੈਤਾ ਮੇਰੇ ਪੁੱਤ ਨੇ। ਇਹੋ ਜਿਹੇ ਪੁੱਤ ਤਾਂ ਨਾ ਘਰ ਘਰ ਹੀ ਹੋਣ, ਜਿਹਾ ਜਿਹਾ ਮੇਰਾ ਪੁੱਤ ਆ। ਮੇਰੇ ਤਾਂ ਨਾ ਮੇਰੇ ਪੁੱਤ ਨੇ ਮਨ ਖੁਸ਼ ਕਰਤਾ।
ਦੋ ਵਾਰੀ ਪੁੱਛਿਆ, ਦੋਨੇ ਵਾਰੀ ਮੇਰਾ ਪੱਖ ਪੂਰਿਆ। ਕਿੰਨਾ ਚੰਗਾ ਗਾ, ਸਾਰਿਆਂ ਨੂੰ ਇਹੋ ਜਿਹੇ ਘਰ ਵਾਲੇ ਮਿਲਣ। ਵਧੀਆ ਹੋ ਗਿਆ ਜਿਹੜੀ ਉਹਦੀ ਮੂੰਹ ਤੇ ਬੇਇੱਜ਼ਤੀ ਹੋਈ ਹੈਗੀ, ਨਹੀਂ ਤਾਂ ਉਹੀ ਚੰਬਲੀ ਪਈ ਸੀਗੀ।
ਕਿੱਧਰ ਜਾ ਆਈਆਂ ਕੁੜੇ ਇਹ? ਲੈ ਮੈਨੂੰ ਬੋਲ ਵੀ ਨਹੀਂ ਮਾਰਿਆ। ਨੀ ਗੁਰਮੀਤ, ਨੀ ਆਏ ਨਾਂਗੀਆਂ ਕੁੜੇ, ਕੀ ਗੱਲ ਆ? ਆ ਕੇ ਜਾਓ ਮੇਰੇ ਕੋਲੇ।
ਹੋਰ।
ਆ ਜਾਓ, ਆ ਜਾਓ ਕੁੜੇ, ਬਹਿ ਜਾਓ ਭੈਣੇ। ਹੋਰ ਸੁਣਾਓ, ਠੀਕ ਠਾਕ ਹੋ?
ਹਾਂ ਭੈਣੇ, ਠੀਕ ਠੀਕ ਹੈ।
ਚੰਗਾ ਭੈਣੇ, ਠੀਕ ਹੀ ਚਾਹੀਦੀ ਆ। ਕੁੜੇ ਤੁਸੀਂ ਕਿੱਧਰ ਜਾ ਕੇ ਆਈ ਹੋ?
ਅਸੀਂ ਤਾਂ ਭੈਣੇ ਉਹ ਗੁੜ ਖਾਣੇ ਦਾ ਬੁੜਾ ਮਰ ਗਿਆ ਸੀ, ਉਹਨਾਂ ਦੇ ਜਾ ਕੇ ਆਏ।
ਅੱਛਾ, ਲੈ ਦੇਖ ਲੈ ਕੁੜੇ, ਕਿੱਡੀਆਂ ਬੇਨੁਗਰੀਆਂ, ਅੱਗੇ ਉਹਦੀ ਬੋਲ ਮਾਰ ਲੈਂਦੀਆਂ, ਜੇ ਤੁਸੀਂ ਐਂ ਲੰਘ ਕੋਲ ਦੀ ਮੇਰੇ, ਦੇਖ ਲੈ।
ਪਰ ਪਤਾ ਹੀ ਨਹੀਂ ਚੱਲਿਆ ਬਸ।
ਪਤਾ ਹੀ ਨਹੀਂ ਚੱਲਿਆ। ਹੋ ਹੁਣ ਤਾਂ ਭਾਈ ਖੂਨ ਸਿੱਟੇ ਹੋ ਗਏ, ਉਹੀ ਗੱਲ ਆ। ਸੱਚੀ ਗੱਲ ਕਿਹਾ ਕਿਸੇ ਨੇ, ਕਾਹਨੂੰ ਕੋਈ ਅੱਜ ਕੱਲ੍ਹ ਆਪਦਾ ਆਪਦਾ ਸੋਚਦਾ ਅਗਲਾ, ਦੂਜੇ ਬਾਰੇ ਕਾਹਨੂੰ ਸੋਚਦਾ। ਤੇ ਹਾਂ ਨਹੀਂ, ਮੈਂ ਸੱਚਾ ਉਹ ਕਰਿਆ ਤੀ, ਉਹ ਭਾਨੋ ਦਾ ਕੁੜਮ ਮਰ ਗਿਆ, ਤੁਹਾਨੂੰ ਫੋਨ ਫਾਨ ਕੀਤਾ ਉਸਨੇ?
ਮੈਂ ਤਾਂ ਹਾਂ ਭੈਣੇ, ਕੀਤਾ ਸੀ ਫੋਨ।
ਉੱਥੇ ਚੱਲਾਂਗੇ ਆਪਾਂ ਸਾਰੀਆਂ, ਚੰਗਾ?
ਅੱਛਾ, ਕੀ ਚੱਲਾਂਗੇ ਭੈਣੇ ਕੋਈ।
ਹਾਂ। ਹੋਰ ਕਹਿੰਦੇ ਨੇ ਕਿ ਉਹ ਕਰਾਈ ਉਹਨਾਂ ਨੇ ਭੁੰਡੀ ਜੀ ਕਰਾਈ ਆ।
ਭੈਣੇ ਉਹ ਤਾਂ ਭੜਕਾ ਭੜਕਾਈ ਉਹ ਮਾਰ।
ਨਹੀਂ ਕੁਛ ਨਹੀਂ ਹੁੰਦਾ, ਕੋਈ ਨਾ, ਵਗ ਚੱਲਾਂਗੇ ਆਪਾਂ। ਚੱਲ ਕੋਈ ਨਾ, ਮੈਂ ਬਹੂ ਨੂੰ ਚਾਹ ਦੀ ਘੁੱਟ ਕਹਿੰਦੀ ਆ। ਚਿੜੀ ਆ ਉਰੇ ਆ ਪੁੱਤ।
ਲੈ ਮਾਸੀ ਹੋਰਾਂ ਆ ਰਹੀਆਂ ਨੇ। ਸਤਿ ਸ਼੍ਰੀ ਅਕਾਲ ਮਾਸੀ, ਹੋਰ ਠੀਕ ਹੋ?
ਹਾਂ, ਠੀਕ ਠਾਕ।
ਹਾਂ ਪੁੱਤ, ਚਾਹ ਦੀ ਘੁੱਟ ਬਣਾ, ਚਾਰ ਕੁ ਕੱਪ, ਫਿੱਕੀ ਬਣਾ ਲਈ, ਚੰਗਾ?
ਹਾਂ ਮੰਮੀ। ਕਿਉਂ, ਸ਼ੂਗਰ ਹੋ ਗਿਆ ਮਾਸੀ ਹੋਰਾਂ ਨੂੰ?
ਤੇਰੀ ਮਾਸੀ ਆ ਢਿੱਲੀ ਜਿਹੀ ਰਹਿੰਦੀ ਵਿਚਾਰੀ, ਹਾਂ, ਇਸ ਕਰਕੇ ਫਿਰ ਐ ਵੀ ਚਾਹ ਪਿਆਏ ਤੋਂ ਬੇਪਿਆਈ ਹੋ ਜਾਂਦੀ ਹੈ ਹਨਾ। ਜਾ ਵਗ ਜਾ ਮੇਰੀ ਧੀ, ਬਣਾ ਦੇ ਚਾਰ ਕੱਪ ਚਾਹ ਦੇ, ਚੰਗਾ?
ਕੋਈ ਨਾ ਮਾਂ, ਵਧੀਆ ਹੀ ਬਣਾਉਂਗੀ ਚਾਹ ਤਾਂ ਮੈਂ।
ਹਾਂ ਹਾਂ, ਤੇ ਫਿੱਕੀ ਬਣਾ ਲਈ।
ਭੈਣੇ, ਭੈਣੇ ਨੂੰਹ ਤਾਂ ਤੇਰੀ ਵਕਤ ਵਰਗੀ, ਨਾ ਤਾਂ ਚਿੜੀ ਰੱਖ ਰੱਖਿਆ ਤੂੰ।
ਓਹੋ ਨੀ ਭੈਣੇ, ਤੈਨੂੰ ਪਤਾ ਹੀ ਆ, ਇਹਦੀ ਮਾਂ ਨੇ ਲਾੜ 'ਚ ਰੱਖਤਾ ਸੀ ਚਿੜੀ, ਹੈਗੀ ਚਿੜ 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 ਬਾਲੀ ਕਰਦੀ ਸੀ ਇਹ, ਇਸ ਕਰਕੇ ਇਹਨੂੰ ਚਿੜੀ ਕਹਿ ਦਿੰਦੇ ਨੇ। ਮੇਰੇ ਵੀ ਮੂੰਹੋਂ ਉਹੀ ਨਿਕਲ ਜਾਂਦਾ। ਤੇ ਊਂ ਤਾਂ ਕੱਚਾ ਨਾ, ਊਂ ਤਾਂ ਇਹਦੇ ਨਾਲ ਰਮਣਾ ਹੈ, ਪੱਕਾ ਨਾ ਦੱਸਦਾ ਮੈਂ ਤਾਂ ਰਮ ਕਹਿੰਦੇ ਆ, ਉਹੀ ਕਦੇ ਕਦੇ ਮੇਥੋਂ ਵੀ ਐ ਲਾੜ ਜਿਹੇ 'ਚ ਨਿਕਲ ਜਾਂਦਾ।
ਚਾਹ ਤਾਂ ਮੈਂ ਦੁੱਗਣਾ ਮਿੱਠਾ ਪਾ ਕੇ ਬਣਾਈ ਆ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੇਰੀ ਨਹੀਂ ਮੈਂ ਮੰਨਣੀ। ਆ ਲਓ ਚਾਹ।
ਫੜਾ ਦੇ ਤੇਰੀ ਚਾਚੀ ਹੋਰਾਂ ਨੂੰ ਚਾਹ ਭਾਈ। ਹਾਏ ਮੈਂ ਮਰ ਜਾ, ਹਟੇ ਨਹੀਂ ਮਿੱਠਾ ਪਾਉਣੋਂ।
ਨਾ।
ਤੈਨੂੰ ਕੀ ਕਿਹਾ ਸੀ, ਫਿੱਕੀ ਚਾਹ ਲਈ?
ਨਾ ਭੈਣੇ, ਚਾਹ ਤਾਂ ਬਹੁਤ ਸਵਾਦ ਬਣਾਈ। ਚਾਹ ਤਾਂ ਬਹੁਤ ਸਵਾਦ ਹੈ।
ਅੱਜ ਕੱਲ ਭੈਣੇ ਮਿੱਠਾ ਕਿਸੇ ਨੂੰ ਪਸੰਦ ਨਹੀਂ, ਇਸ ਕਰਕੇ।
ਮੰਮੀ, ਤੈਨੂੰ ਹੀ ਨਹੀਂ ਮਿੱਠਾ ਪਸੰਦ ਹੈਗਾ, ਚਾਹ ਮਿੱਠੇ ਬਿਨਾਂ ਕਿੱਥੋਂ ਵਧੀਆ ਲੱਗਦੀ ਹੈਗੀ? ਸਗੋਂ ਮੈਂ ਤਾਂ ਵੱਧ ਪਾਇਆ ਸੀ।
ਲੈ ਵੱਧ ਪਾਇਆ ਸੀ, ਤੈਨੂੰ ਮੈਂ ਰੋਕਿਆ ਸੀ ਨਾ ਵੀ ਮਿੱਠਾ ਨਹੀਂ ਪਸੰਦ, ਨਹੀਂ ਪਸੰਦ।
ਚਾਹ ਤਾਂ ਬਹੁਤ ਸਵਾਦ ਬਣਾਈ ਹੈ ਭੈਣੇ ਤੇਰੀ ਨੂੰਹ ਨੇ, ਸੁੱਖ ਨਾਲ ਵਧੇ ਫੁੱਲੇ।
ਨਹੀਂ ਬਸ, ਨਹੀਂ ਬਸ ਭੈਣੇ, ਐਦੋਂ ਬਾਅਦ ਕੀ ਵਧੂ ਫੁੱਲੂਗੀ, ਕੋਈ ਹੋਰ ਸੀਸ ਦੇ। ਮੇਰੀ ਨੂੰ ਦਾ ਪੜਾਕਾ ਪਾਉਣਾ ਤੁਸੀਂ ਨੇ।